ਪੈੰਡੂ ਅਤੇ ਖੇਤ ਮਜ਼ਦੂਰ ਜੋਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਵੱਲੋਂ ਜ਼ਿਲ੍ਹਾ ਹੈੱਡਕੁਆਰਟਰ ਕਪੂਰਥਲਾ ਵਿਖੇ ਡੀਸੀ ਦਫ਼ਤਰ ਮੋਰੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਧਰਨੇ ਦੇ ਦੌਰਾਨ ਆਕਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਹੋਣ ਦੇ ਵਿੱਚ ਆਉਣ ਤੋਂ ਲੈ ਕੇ ਮਜ਼ਦੂਰ ਜੋਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ ਅਨੇਕਾਂ ਧਰਨੇ ਮੁਜ਼ਾਹਰੇ ਅਤੇ ਰੋਸ ਪ੍ਰਦਰਸ਼ਨ ਕਰਨ ਦੇ ਬਾਅਦ ਵੀ ਹਾਲੇ ਤੱਕ ਮੌਜੂਦਾ ਸਰਕਾਰਾਂ ਦੇ ਵੱਲੋਂ ਮਜ਼ਦੂਰਾਂ ਨੂੰ ਅਣਗੋਲਿਆ ਕੀਤਾ ਗਿਆ ਹਾਲ ਹੀ ਦੇ ਵਿੱਚ ਪੰਜਾਬ ਦੇ ਅੰਦਰ ਹਾੜਾ ਮਹੀ ਅਤੇ ਹੋਰ ਤਬਕਿਆਂ ਦੇ ਨਾਲ ਨਾਲ ਮਜ਼ੂਰਾਂ ਦਾ ਵੀ ਭਾਰੀ ਨੁਕਸਾਨ ਹੋ ਰਿਹਾ ਹੈ ਲਗਾਤਾਰ ਭਾਰੀ ਬਾਰਿਸ਼ਾਂ ਪੈਣ ਦੇ ਨਾਲ ਗਰੀਬ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ ਨੇ ਘਰਾਂ ਦਾ ਵੱਡੇ ਪੱਧਰ ਉੱਤੇ ਨੁਕਸਾਨ ਹੋ ਗਿਆ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਸਰਕਾਰ ਨੂੰ ਕੀ ਰਿਆ ਗਿਆ ਮਜ਼ਦੂਰ ਜੋਥੇ ਬੰਦੀਆਂ ਜੀ ਰਾਮ ਜੀ ਸਕੀਮ ਦਾ ਵਿਰੋਧ ਕਰਦੇ ਆ ਮੰਗ ਕੀਤੀ ਗਈ ਹੈ ਕਿ ਮਨਰੇਗਾ ਕਾਨੂੰਨ ਨੂੰ ਪਹਿਲਾਂ ਹੀ ਪਹਿਲਾਂ ਦੀ ਤਰ੍ਹਾਂ ਲਾਗੂ ਕੀਤਾ ਜਾਵੇ ਮਜ਼ੂਰਾ ਨੂੰ ਪੂਰਾ ਸਾਰ ਰੋਜ਼ਗਾਰ ਦਿੱਤਾ ਜਾਵੇ ਮੇਰਾ ਨਾਮ ਨਰਮਲ ਸਿੰਘ ਸ਼ੇਰਪੁਰ ਸਦਿਆ ਜੀ ਮੈਂ ਸੂਬਾ ਅਗੂ ਪਿੰਡੂ ਮਜ਼ਦੂਰੀ ਪੰਜਾਬ ਮਸਲਾ ਇਹ ਆ ਕਿ ਜਿਹੜਾ ਸਾਡੀਆਂ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਉਹਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਮਜ਼ਦੂਰਾਂ ਦੀਆਂ ਲਟਕਦੀਆਂ ਮੰਗਾਂ ਨੂੰ ਲੈ ਕੇ ਦੋ ਰੋਜ਼ਾ ਜਿਹੜਾ ਆ ਸਾਡੇ ਧਰਨੇ ਪ੍ਰਦਰਸ਼ਨ ਕਰਕੇ ਜਿਹੜੇ ਰਾਸ਼ਟਰਪਤੀ ਸਾਹਿਬ ਨੂੰ ਮੰਗ ਪੱਤਰ ਭੇਜਨੇ ਸੀਗੇ ਉਦੇ ਤਹਿਤ ਅਸੀਂ 6 ਨੂੰ ਵੀ ਕੀਤੇ ਆ ਅੱਜ 7 ਨੂੰ ਵੀ ਜਿਹੜਾ ਅਸੀਂ ਉਹ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਲੰਬੇ ਸਮੇਂ ਤੋਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਔਰ ਜਦੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਵੱਡੇ ਪ੍ਰਚੇਤ ਕੀਤਾ ਆ ਮੰਗ ਪੱਤਰ ਭੇਜਿਆ ਜਾਦ ਪੱਤਰ ਭੇਜਿਆ ਪਰ ਪੰਜਾਬ ਦੀ ਸਰਕਾਰ ਤੇ ਕੰਨਾਂ ਤੇ ਜੂਨ ਤੱਕ ਨਹੀਂ ਸਰਕੀ ਔਰ ਮਜ਼ਦੂਰਾਂ ਨੂੰ ਮੀਟਿੰਗ ਦੇ ਕੇ ਬਾਰ ਬਾਰ ਜਿਹੜਾ ਮੁੱਖ ਮੰਤਰੀ ਵੱਲੋਂ ਮੋਕਰ ਜਾਣਾ ਇਹ ਸਾਫ ਦੱਸਦਾ ਕਿ ਮਜ਼ਦੂਰ ਵਿਰੋਧੀ ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਨਜ਼ਰ ਆਉਂਦੀ ਹੈ ਤਾਂ ਇਹਦੇ ਨਾਲ ਹੀ ਇਹ ਧਰਨਾ ਸੈਂਟਰ ਦੇ ਖਿਲਾਫ ਜਾਂ ਸਟੇਟ ਦੇ ਕੁਝ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਸਬੰਧਤ ਆ ਔਰ ਸੈਂਟਰ ਦੇ ਨਾਲ ਵੀ ਆ ਇਹ ਦੋਨਾਂ ਦੇ ਖਿਲਾਫ ਆ ਸੈਂਟਰ ਦੇ ਵੀ ਔਰ ਪੰਜਾਬ ਸਰਕਾਰ ਦੇ ਵੀ ਕਿਉਂਕਿ ਪੰਜਾਬ ਦੇ ਨਾਲ ਵੀ ਰਹਿਸ਼ੀ ਪਲਾਟਾਂ ਦਾ ਮਾਮਲਾ ਲਾਲਕੀਰ ਦੇ ਜਿਹੜੇ ਘਰਾਂ ਦੇ ਮਾਲਕੀ ਹੱਕ ਆ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਉਹ ਇਹਨਾਂ ਪੰਜਾਬ ਦੀ ਗਵਰਨਮੈਂਟ ਦੇ ਨਾਲ ਸਬੰਧਤ ਆ ਵੀ ਜਿਹੜੀਆਂ ਸਾਡੇ ਨਾਲ ਮੀਟਿੰਗ ਕਰੇ ਜਿਹੜੀਆਂ ਸਾਡੀਆਂ ਮੰਗਾਂ ਹੱਲ ਹੋਣ ਵਾਲੀਆਂ ਆ ਉਹ ਹੱਲ ਕਰੇ ਹੁਣ 1 ਸਾਲ ਆਖਰੀ ਬਰਾਂ ਰਹਿ ਗਿਆ ਔਰ ਭਗਵੰਤ ਮਾਨ ਨੂੰ ਅੱਜ ਚੇਤਾਵਨੀ ਵੀ ਦੇਣ ਆਏ ਆ ਵੀ ਇਹ ਸਾਡੀਆਂ ਮਜ਼ਦੂਰਾਂ ਦੇ ਵਿੱਚ ਜਿਹੜਾ ਇਹ ਰੋਸ ਪਾਇਆ ਜਾ ਰਿਹਾ ਇਹਨਾਂ ਮੰਗਾਂ ਨੂੰ ਹੱਲ ਕਰਕੇ ਫੌਰੀ ਜਿਹੜਾ ਨਹੀਂ ਤਾਂ ਪਿੰਡਾਂ ਦੇ ਵਿੱਚ ਵੜਨਾ ਤੁਹਾਡਾ ਲੋਕ ਬੰਦ ਕਰਨਗੇ ਔਰ ਨਾਲ ਹੀ ਭਗਵੰਤ ਮਾਨ ਦੀ ਜਿਹੜੀ ਆ ਪਿਛਲੇ ਦਿਨੀ ਇੱਕ ਖੇਖਣ ਕੀਤਾ ਆ ਉਹਨੇ ਨੇ ਵਿਧਾਨ ਸਭਾ ਦੇ ਵਿੱਚ ਜਿਹੜੀ ਸੈਂਟਰ ਨੇ ਜੀ ਰਾਮ ਜੀ ਸਕੀਮ ਲੈ ਕੇ ਆਂਦੀ ਆ ਉਹਦੇ ਵਿਰੋਧ ਦੇ ਵਿੱਚ ਜਿਹੜਾ ਉਹਨੇ ਸੈਸ਼ਨ ਸੱਦਿਆ ਹੈਗਾ ਪਰ ਹੱਦ ਉਦੋਂ ਹੋ ਗਈ ਜਦੋਂ ਉਸੇ ਦਿਨ ਮਜ਼ਦੂਰਾਂ ਦਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜਿਹੜਾ ਸੂਬੇ ਦਾ ਆਗੂ ਆ ਮੁਕੇਸ਼ ਮਲੋਧ ਜਿਹੜਾ ਤੀਜੇ ਹਿੱਸੇ ਜ਼ਮੀਨ ਦੀ ਗੱਲ ਕਰਦਾ ਜਿਹੜੇ ਸੀਲਿੰਗ ਐਕਟ ਤਹਿਤ ਜਿਹੜੀ ਉਹ ਵਾਧੂ ਜ਼ਮੀਨ ਉਹ ਮਜ਼ਦੂਰਾਂ ਚ ਗਰੀਬ ਲੋਕਾਂ ਚ ਵੰਡਣ ਦੀ ਗੱਲ ਕਰਦੇ ਆ ਉਸ ਜਥੇਬੰਦੀ ਦੇ ਸੂਬਾ ਪ੍ਰਧਾਨ ਨੂੰ ਇੱਕ ਮਹਾਰਾਸ਼ਟਰ ਦੇ ਵਿੱਚ ਕੋਈ ਸਮਾमेलन ਸੀ ਉਹਦੇ ਤੋਂ ਲੋਬਸ ਹੁੰਦਾ ਜਿਹੜਾ ਦਿੱਲੀ ਨਿਜਾਮੂਦੀਨ ਰੇਲਵੇ ਸਟੇਸ਼ਨ ਤੋਂ ਗ੍ਰਫਤਾਰ ਕੀਤਾ ਔਰ ਇਹ ਦੇਖੋ ਕਿ ਕਿੰਨੀ ਮੰਦ ਭਾਗੀ ਗੱਲ ਇੱਕ ਪਾਸੇ ਮਜ਼ਦੂਰਾਂ ਦੀ ਗੱਲ ਲਈ ਸੈਸ਼ਨ ਕਰ ਰਹੇ ਹੋ ਦੂਜੇ ਪਾਸੇ ਜਿਹੜਾ ਉਹਨਾਂ ਦੇ ਮਜ਼ਦੂਰਾਂ ਦੇ ਆਗੂ ਨੂੰ ਜਿਹੜਾ ਤੁਸੀਂ ਗ੍ਰਫਤਾਰ ਕਰਦੇ ਹੋ ਤੋਂ ਸਾਡੀ ਅੱਜ ਦੀ ਇਸ ਧਰਨੇ ਦੇ ਵਿੱਚ ਇਹ ਵੀ ਮੰਗ ਆ ਕਿ ਮੁਕੇਸ਼ ਮਲੋਦ ਨੂੰ ਥੋੜੀ ਜਿਹੜਾ ਤੁਰੰਤ ਰਿਹਾ ਕੀਤਾ ਜਾਵੇ ਉਹਦੇ ਸਾਰੇ ਪਰਚੇ ਰੱਦ ਕੀਤੇ ਜਾਣ ਔਰ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡੇ ਜਿਹੜੇ ਪ੍ਰੋਟੈਸਟਾਂ ਦਾ ਵੱਡੇ ਰੰਦੂਨਾਂ ਦਾ ਰੋਸ ਦਾ ਸਾਹਮਣਾ ਕਰਨ ਲਈ ਤਿਆਰ ਹੈ ਸਰਕਾਰ ਇਹ ਤਾਂ ਸੰਘਰਸ਼ ਅੱਗੇ ਚੱਲੇਗਾ ਇਹ ਸਾਡਾ ਸੰਘਰਸ਼ ਜਿਹੜਾ ਆ ਨਾ ਤਾਂ ਕੋਈ ਪਹਿਲਾ ਹੈ ਨਾ ਆਖਰੀ ਹੈ ਇਹ ਉਦੋਂ ਤੱਕ ਆ ਜਦੋਂ ਤੱਕ ਇਹ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਨਹੀਂ ਜਾਂਦੀਆਂ ਔਰ ਇਹ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਲਈ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਸਾਡਾ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿਹੜੀ ਵੀ ਕਾਲ ਦਿੰਦਾ ਉਹਦੇ ਲਈ ਅਸੀਂ ਹਰ ਵਾਰ ਤਿਆਰ ਆ ਤੇ ਜਿਹਦੀ ਵੱਡੀ ਗਿਣਤੀ ਚ ਅੱਜ ਸਾਡੇ ਪਹਿਣਾ ਜਿਹੜੀਆਂ ਬਹੁਤ ਵੱਡੀ ਗਿਣਤੀ ਚ ਵੀ ਪੁੱਜੀਆਂ ਔਰ ਲੋਕਾਂ ਦੇ ਵਿੱਚ ਰੋਸ ਹੈ ਇਸ ਗੱਲ ਦਾ ਕਿ ਜਿਹੜੀ ਵੀ ਸਕੀਮ ਸਹੀ ਢੰਗ ਨਾਲ ਲਾਗੂ ਕਰਨੀ ਉਹਦਾ ਪਹਿਲੀ ਗੱਲ ਤਾਂ ਮਨਰੇਗਾ ਦਾ ਜਿਹੜਾ ਮਾਮਲਾ ਸੀਗਾ ਇਹਦੇ ਵਿੱਚ ਪਹਿਲਾਂ ਵੀ ਕੋਈ ਕੰਮ ਸਹੀ ਢੰਗ ਨਾਲ ਦਿੱਤਾ ਨਹੀਂ ਗਿਆ ਜਿਹੜਾ ਪੈਸਾ ਆਇਆ ਵੀ ਉਹ ਵੀ ਸਹੀ ਢੰਗ ਨਾਲ ਖਰਚਿਆ ਗਿਆ ਸੋ ਇਸ ਕਰਕੇ ਸਾਡੀ ਅੱਜ ਮੰਗ ਹੈ ਕਿ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਜਣਾ ਭੇਜਣਾ ਹੈ ਕਿ ਇਹਨਾਂ ਮੰਗਾ ਤੇ ਫੌਰੀ ਜਿਹੜਾ ਸਾਨੂੰ ਕੋਈ ਗੌਰ ਕਰਕੇ ਉਹਨਾਂ ਨੂੰ ਹੱਲ ਕੀਤਾ ਜਾਵੇ ਮੇਰਾ ਨਾ ਗੁਰਪ੍ਰੀਤ ਸਿੰਘ ਚੀਦਾ ਸੂਬਾ ਆਗੂ ਪੈਂਡੂ ਮਜ਼ਦੂਰ ਜਥੇਬੰਦੀਆਂ ਦੇ ਪੰਜਾਬ ਯੂਥ ਵਿੰਗ ਇਹ ਅੱਜ ਤੇ ਜੋ ਪਿਛਲਾ ਦਿਨ ਬੀ ਚੁੱਕਾ ਆ 6 ਤੇ 7 ਤਰੀਕ ਨੂੰ ਲਗਾਤਾਰ ਪੈਂਡੂ ਦੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਪੂਰੇ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦੇ ਵਿੱਚ ਧਰਨਾ ਮਿਆਰੇ ਕਰਕੇ ਇਹ ਦੇਸ਼ ਦੇ ਰਾਸ਼ਟਰਪਤੀ ਨਾਂ ਤੇ ਜਿਹੜਾ ਮੰਗ ਪੱਤਰ ਭੇਜਿਆ ਜਾ ਰਿਹਾ ਮੰਗ ਪੱਤਰ ਦੇ ਵਿੱਚ ਬਹੁਤ ਸਾਰੀਆਂ ਮਜ਼ਦੂਰਾਂ ਦੀਆਂ ਮੰਗਾਂ ਮਸਲੇ ਜਿਹੜੇ ਲੰਮੇ ਸਮੇਂ ਤੋਂ ਲਟਕ ਰਹੇ ਆ ਔਰ ਉਹਨਾਂ ਮੰਗਾਂ ਮਸਲੇ ਨੂੰ ਹੱਲ ਕਰਨ ਦੀ ਬਜਾਏ ਕੇਂਦਰ ਤੇ ਪੰਜਾਬ ਦੀ ਸਰਕਾਰ ਜਿਹੜੀ ਆ ਹੋਰ ਬਹੁਤ ਸਾਰੀਆਂ ਜਿਹੜੇ ਸਾਡੇ ਤੇ ਕਾਨੂੰਨ ਜਿਹੜੀ ਥੋਪ ਰਹੀ ਆ ਜਿਹਦੇ ਵਿੱਚ ਪਿਛਲੇ ਦਿਨੀ ਜਿਹੜਾ ਆ ਕੇਂਦਰ ਦੀ ਸਰਕਾਰ ਵੱਲੋਂ ਜੀ ਆਰਐਮਜੀ ਕਾਨੂੰਨ ਜਿਹੜਾ ਬਣਾ ਕੇ ਜਿਹੜਾ ਮਨਰੇਗਾ ਦਾ ਕੰਮ ਜਿਹੜਾ ਆ ਔਰ ਇਹ ਬਹੁਤ ਵੱਡੀ ਜੜੀ ਕਟੋਤੀ ਕੀਤੀ ਗਈ ਆ ਔਰ ਉਹਦੇ ਨਾਲ ਨਾਲ ਜਿਹੜਾ ਹੈ ਸੈਂਟਰ ਦੀ ਸਰਕਾਰ ਬਿਜਲੀ ਸੋਧ ਕਾਨੂੰਨ ਜਿਹੜਾ ਆ 225 ਜਿਹੜਾ ਉਹਨੂੰ ਲਾਗੂ ਕਰਨ ਜਾ ਰਹੀ ਆ ਔਰ ਉਹਦੇ ਨਾਲ ਨਾਲ ਜਿਹੜਾ ਮਜ਼ਦੂਰਾਂ ਦੀਆਂ ਕਿਰਤ ਕਾਨੂੰਨ ਜਿਹੜੇ ਆ ਜਿਹੜੇ 44 ਜਿਹੜੇ ਐਕਟ ਸੀ ਸਾਡੇ ਉਹਨਾਂ ਨੂੰ ਬਦਲ ਕੇ ਜਿਹੜਾ ਚਾਰ ਕੋਡਾਂ ਦੇ ਵਿੱਚ ਜਿਹੜਾ ਆ ਉਹ ਤਬਦੀਲ ਕਰ ਦਿੱਤਾ ਆ ਇਹਨਾਂ ਹੱਕੀ ਮੰਗਾ ਮਜ਼ਦੂਰਾਂ ਨੂੰ ਲਾਗੂ ਕਰਨ ਵਾਸਤੇ ਜਿਹੜਾ ਆ ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਮਿਆਰੇ ਕੀਤੇ ਜਾ ਰਹੇ ਆ ਆਗੂ ਦਾ ਪਿੰਡਾਂ 'ਚ ਜਾ ਕੇ ਪ੍ਰਚਾਰ ਕਰਦੇ ਆ ਮੀਟਿੰਗਾਂ ਕਰਦੇ ਆ ਮਜ਼ਦੂਰਾਂ ਨਾਲ ਕਿ ਇਹ ਜਿਹੜੇ ਆ ਨਵੀਂ ਸਕੀਮ ਆਈ ਆ ਇਹਦਾ ਬੈਨੀਫਿਟ ਆ ਮਜ਼ਦੂਰਾਂ ਨੂੰ ਜੇ ਰੋਜ਼ਗਾਰ ਨਹੀਂ ਮਿਲਦਾ ਉਹਨਾਂ ਨੂੰ ਤਾਂ ਅਸੀਂ ਮਹੀਨੇ ਬਾਅਦ ਪੱਤਾ ਦੇਵਾਂਗੇ ਹੋਰ ਬਹੁਤ ਸਾਰੇ ਤੁਹਾਡੀ ਜਾਣਕਾਰੀ ਲਈ ਮਨਰੇਗਾ ਕਾਨੂੰਨ ਜਿਹੜਾ ਬਹੁਤ ਸਮੇਂ ਤੋਂ ਬਣਿਆ ਹੋਇਆ ਆ ਇਹ ਪਹਿਲਾਂ ਸੈਂਟਰ ਸਰਕਾਰ ਜਿਹੜੀ ਆ 90 ਰੁਪਏ ਭੇਜਦੀ ਸੀ ਸਟੇਟ ਨੇ 10 ਰੁਪਏ ਵਿੱਚ ਪਾਉਣੇ ਸੀ ਫੇਰ ਜਾ ਕੇ ਕਾਨੂੰਨ ਲਾਗੂ ਹੁੰਦਾ ਫੇਰ ਥੱਲੇ ਕੰਮ ਮਿਲਦਾ ਸੀ ਪਰ ਤੁਹਾਡੀ ਜਾਣਕਾਰੀ ਲਈ ਅੱਜ ਜਿਹੜਾ ਨਵਾਂ ਐਕਟ ਲੈ ਕੇ ਆ ਰਹੇ ਜਿਹੜਾ ਨਵਾਂ ਕਾਨੂੰਨ ਜਿਹੜਾ ਮਨਰੇਗਾ ਦਾ ਬਣਿਆ ਉਹਦੇ ਵਿੱਚ 60 ਰੁਪਏ ਜਿਹੜੇ ਆ ਕੇਂਦਰ ਨੇ ਭੇਜਣੇ ਆ 40 ਰੁਪਏ ਸਟੇਟ ਨੇ ਪਾਉਣੇ ਆ ਜਿਹੜੀ ਸਟੇਟ 10 ਰੁਪਏ ਨਹੀਂ ਪਾ ਸਕੀ ਦੱਸੋ 40 ਰੁਪਏ ਕਿੱਥੋਂ ਪਾਊਗੀ ਜਿਹੜੀ ਕੇਂਦਰ ਸਰਕਾਰ 90 ਰੁਪਏ ਨਹੀਂ ਦੇ ਸਕੀ 60 ਰੁਪਏ ਕਿੱਥੋਂ ਦੇਊਗੀ ਜੀ ਇਹਦਾ ਮਤਲਬ ਕੀ ਹੈ ਜੀ ਰਾਮ ਜੀ ਦੇ ਨਾਂ ਤੇ ਛੋਟੀੋ ਕਹਿੰਦੇ ਵੀ ਰਾਮ ਰਾਮ ਜੱਪਣਾ ਪਰਾਇਮਾਲ ਆਪਣਾ ਲੋਕਾਂ ਦੇ ਕੋਲੋਂ ਰੋਜ਼ਗਾਰ ਦਾ ਜਿਹੜਾ ਆ ਉਹ ਵੀ ਜਿਹੜਾ ਇਹ ਕਾਨੂੰਨ ਜਿਹੜਾ ਆ ਜਿਹੜਾ ਮੜਾ ਮਟਾ ਰੋਜ਼ਗਾਰ ਮਜ਼ਦੂਰਾਂ ਨੂੰ ਮਿਲਦਾ ਸੀ ਉਹ ਵੀ ਜਿਹੜੀ ਕੇਂਦਰ ਤੇ ਪੰਜਾਬ ਸਰਕਾਰ ਖੋਰੀ ਆ ਤੁਹਾਡੀ ਜਾਣਕਾਰੀ ਲਈ ਇਹਦੀ ਧਾਰਾ 25 ਆ 25 ਦੇ ਮੁਤਾਬਕ ਇਹ ਆ ਜਦੋਂ ਲੋਕ ਡਿਮਾਂਡ ਕਰਦੇ ਆਪਣੇ ਕੰਮ ਦੀ 15 ਦਿਨਾਂ ਚ ਜਿਹਨਾਂ ਨੂੰ ਕੰਮ ਨਹੀਂ ਮਿਲਦਾ ਤਾਂ ਉਹਨਾਂ ਨੂੰ ਜਿਹੜਾ ਰੋਜ਼ਗਾਰ ਪੱਤਾ ਮਿਲਦਾ ਆ ਮੈਨੂੰ ਦੱਸੋ ਜੀ ਕਿੱਥੇ ਮਿਲਿਆ ਕਿਹੜੀ ਕੇਂਦਰ ਸਰਕਾਰ ਨੇ ਹੁਣ ਤੱਕ ਰੋਜ਼ਗਾਰ ਪੱਤਾ ਦਿੱਤਾ ਮਜ਼ਦੂਰਾਂ ਨੂੰ ਜਿਹਨਾਂ ਨੂੰ ਮਰੇਗਰ ਕੰਮ ਨਹੀਂ ਮਿਲਿਆ ਜਾਂ ਕਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਨੇ ਦਿੱਤਾ ਇਹ ਸਿਰਫ ਤੇ ਸਿਰਫ ਲੋਕ ਲਗਾਤਾਰ ਮਜ਼ਦੂਰਾਂ ਦੇ ਜਿਹੜਾ ਹੱਕਾਂ ਦੇ ਡਾਕਾ ਵੱਜ ਰਿਹਾ ਜਿਹਦਾ ਕੀ ਪ੍ਰੋਟੈਸਟ ਐ ਐਕਟ ਦਿੰਦਾ ਹੀ ਜਾਂਦੀ ਹੈ ਤੁਹਾਡਾ ਕੀ ਐਕਸ਼ਨ ਇਹ ਫਿਲਹਾਲ ਜੀ ਜਿਹੜਾ ਸਾਂਝੇ ਮਜ਼ਦੂਰ ਮੋਰਚੇ ਵੱਲੋਂ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਇਹ 6 ਤੇ 7 ਤਰੀਕ ਕੱਲ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਨੌ ਜ਼ਿਲ੍ਹਿਆਂ ਦੇ ਵਿੱਚ ਕੱਲ ਜਿਹੜੇ ਮੰਗ ਪੱਤਰ ਦਿੱਤੇ ਗਿਆ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਅੱਜ ਜਿਹੜੇ ਮੰਗ ਪੱਤਰ ਦਿੱਤੇ ਜਾ ਰਿਹਾ ਇਸ ਤੋਂ ਬਾਅਦ ਫਿਰ ਸੂਬੇ ਦੀ ਇਹ ਸਾਂਝੇ ਮੋਰਚੇ ਦੀ ਮੀਟਿੰਗ ਹੋਊਗੀ ਅਗਲਾ ਐਕਸ਼ਨ ਜੋ ਵੀ ਲਿਕਣਗੇ ਇਹਦੇ ਵਿੱਚ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਟੋਟਲ ਇਹਦੇ ਵਿੱਚੋਂ ਜਿਹੜਾ ਸਾਰੇ ਪੰਜਾਬ ਭਰ ਦੇ ਵਿੱਚ ਜਿਹੜਾ ਆ ਇਹ ਮੰਗ ਪੱਤਰ ਜਿਹੜੇ ਅੱਜ ਦਿੱਤੇ ਜਾ ਰਹੇ ਆ